ਵਿੱਚ ਦਿੱਲੀ ਕਟੜਾ ਐਕਸਪ੍ਰੈਸ ਵੇ ਦੇ ਉੱਪਰ ਪ੍ਰਸ਼ਾਸਨ ਜਿਹੜਾ ਆ ਪੂਰੀ ਮਾਰੂ ਨੀਤ ਦੇ ਨਾਲ ਜਿਹੜਾ ਇੱਥੇ ਪਹੁੰਚ ਚੁੱਕਾ ਪਿੰਡ ਚੀਮਾ ਖੁੱਡੀ ਦੇ ਵਿੱਚ। ਫੋਰਸਾਂ ਵੱਡੇ ਪੱਧਰ ਤੇ ਆਹ ਵੇਖ ਲਓ, ਦੂਰ ਤੱਕ ਫੋਰਸਾਂ ਜਿਹੜੀਆਂ ਆ, ਸਵੇਰ ਮਨੇਰ ਸਾਹਿਬ ਤੋਂ ਜਬਰੀ ਕਬਜ਼ਾ ਜਿਹੜਾ ਲਿਆ ਜਾ ਰਿਹਾ ਹੈ। ਜ਼ਮੀਨਾਂ ਦੇ ਵਿੱਚ ਖਤਾਨ ਪਾਏ ਜਾ ਰਹੇ ਆ ਬਗੈਰ ਯੋਗ ਮੁਆਵਜ਼ਾ ਦਿੱਤਿਆਂ। ਸਿਰਫ ਨ- ਇਹ ਜਿਹੜਾ ਪੈਂਤੀ ਛੱਤੀ ਲੱਖ ਰੁਪਈਆ ਨਗੂਣਾ ਭਾਅ ਦੇ ਕੇ ਜ਼ਮੀਨਾਂ ਧੱਕੇ ਨਾਲ ਜਿਹੜੀਆਂ ਆ ਉਹ ਅਕਵਾਇਰ ਕੀਤੀਆਂ ਜਾ ਰਹੀਆਂ ਆ। ਕਿਸਾਨਾਂ ਦੀ ਮੰਗ ਆ ਵੀ ਜੋ ਬਾਜ਼ਾਰੀ ਰੇਟ ਆ ਉਹਦਾ ਚਾਰ ਗੁਣਾ ਤੀਹ ਪਰਸੈਂਟ ਉਜਾੜਾ ਭੱਤਾ, ਨਾਲ ਜਿਹੜੇ ਬਾਕੀ ਰਹਿੰਦੇ ਮਸਲਿਆਂ ਨੂੰ ਹੱਲ ਕਰਕੇ ਟਿਊਬਵੈੱਲ ਕਨੈਕਸ਼ਨ ਆ, ਜ਼ਮੀਨ ਦੋ ਫਾੜ ਆ, ਪਾਣੀ ਦਾ ਪ੍ਰਬੰਧ ਦੀ ਆ, ਸਿੰਚਾਈ ਦੇ ਪ੍ਰਬੰਧ ਦੀ ਆ, ਸਭ ਆਡਾਂ ਖਾਲਾਂ ਸਾਰੀਆਂ ਢਾਹ ਦਿੱਤੀਆਂ ਗਈਆਂ ਆ। ਵੱਡੀ ਪੱਧਰ ਤੇ ਜਿਹੜਾ ਪ੍ਰਸ਼ਾਸਨ ਆ ਉਹ ਇਸ ਵੇਲੇ ਜ਼ਬਰ ਤੇ ਉਤਰ ਆਇਆ ਆ। ਇਸ ਵੇਲੇ ਵੱਡੀ ਪੱਧਰ ਤੇ ਜਿਹੜੇ ਸੂਬੇ ਦੇ ਆਗੂ ਹਰਵਿੰਦਰ ਸਿੰਘ ਮਸਾਣੀਆਂ ਅੱਗੇ ਗੱਲਬਾਤ ਕਰ ਰਹੇ ਆ, ਨਾਲ ਯੂਨਾਂ ਦੇ ਪ੍ਰਧਾਨ ਆ ਤੇ ਜਥੇਬੰਦਕ ਸਾਥੀ ਜਿਹੜੇ ਆ ਸ਼ਾਂਤਮਈ ਤਰੀਕੇ ਨਾਲ ਇੱਥੇ ਰੁਕੇ ਪਏ ਆ। ਅਗਲੀ ਗੱਲਬਾਤ ਜੋ ਵੀ ਹੋਊਗੀ ਉਹ ਅਪਡੇਟ ਦਿੰਦੇ ਰਵਾਂਗੇ। ਸਾਰੇ ਆਗੂਆਂ ਨੂੰ, ਨੇੜੇ ਵਾਲੇ ਪਿੰਡਾਂ ਨੂੰ ਬੇਨਤੀ ਆ ਵੀ ਭਾਈ ਆਓ, ਇਹ ਜ਼ਮੀਨ ਦੀ ਆਪਣੀ ਹੋਂਦ ਦੀ ਲੜਾਈ ਆ, ਇਹ ਲੜ ਰਹੀ ਆ ਜਥੇਬੰਦੀ, ਤੇ ਸਾਰੇ ਪਹੁੰਚਣ ਇੱਥੇ।
ਗੱਡੀਆਂ ਥੱਲੇ ਦੇਣ ਵਾਲੀ ਪੁਲਿਸ ਮੁਰਦਾਬਾਦ।
ਨੂੰ ਕਹੋ ਕਿ ਸ਼ਾਂਤੀ 'ਚ ਰਹਿ ਕੇ ਤੇ ਪਰਾਂ ਹੋ ਕੇ ਕਾਨੂੰਨ ਸਾਂਭੋ। ਸਾਨੂੰ ਕਾਨੂੰਨ ਇਹ ਕਹਿੰਦਾ ਨਹੀਂ, ਏਡੀਸੀ ਨਾਲ ਕਿੰਨੀ ਵਾਰੀ ਗੱਲ ਕਰੀਏ? ਸਾਨੂੰ ਅਠਾਰਾਂ ਰਾਉਂਡ ਹੋ ਗਏ, ਸਾਨੂੰ ਅਠਾਰਾਂ ਰਾਉਂਡ ਹੋ ਗਏ। ਅਸੀਂ ਰਾਤ ਸਾਢੇ ਦਸ ਵਜੇ ਉੱਠ ਕੇ ਆਏ ਆ ਏਡੀਸੀ।
ਵੀ ਜਿਹੜਾ ਤੇ ਸਿਮਰਨ ਪਟਵਾਰੀ ਦੇ ਗੋਡੀਂ ਹੱਥ ਲਾਵੇ ਉਹ ਤੇ ਠੀਕ ਆ, ਤੇ ਜਿਹੜਾ ਉਹਦੇ ਨਾਲ ਨਾ ਲਾਵੇ। ਐਸਡੀਐਮ ਸਾਹਿਬ ਸਾਨੂੰ।
ਤੁਸੀਂ ਵੀ ਧੀਆਂ ਭੈਣਾਂ ਵਾਲੇ, ਤੁਸੀਂ ਕੀ ਕਰਦੇ ਜੇ? ਪਿਆਰ ਨਾਲ ਹੀ ਕਹਿੰਦੇ ਉਹਨਾਂ ਨੂੰ।
ਹਾਂਜੀ, ਬਿਲਕੁਲ, ਪੰਜਾਬ ਦੀ ਧਰਤੀ ਦੇ ਉੱਤੇ ਬਿਹਾਰ ਬਣਿਆ।
ਕੀ ਕਹਿਣਾ ਚਾਹੁੰਦੇ ਅੱਜ ਤੁਹਾਡੇ
ਪੰਜਾਬ ਦੀ ਧਰਤੀ ਅੱਜ ਯੂਪੀ ਦੀ ਧਰਤੀ ਬਣ ਗਈ। ਭਗਵੰਤ ਮਾਨ ਸਰਕਾਰ ਨੇ ਪੱਗਾਂ ਵੀ ਲਾਹੀਆਂ ਕੱਪੜੇ ਵੀ ਪਾੜੇ ਤੇ ਕਕਾਰ ਵੀ ਤੋੜੇ। ਅੱਜ ਪੰਜਾਬ ਦੀ ਧਰਤੀ ਦੇ ਉੱਤੇ ਜ਼ਮੀਨਾਂ ਦੇ ਚਾਹੇ ਜਦੋਂ ਜ਼ਮੀਨਾਂ ਬਚਾਉਣ ਲਈ ਗਾਂਹ ਵਧੇ ਆ, ਉਹਨਾਂ ਦੀ ਆਹ ਦੁਰਦਸ਼ਾ ਹੈ। ਬਾਨਵੇਂ ਸੀਟਾਂ ਤੁਹਾਨੂੰ ਦਿੱਤੀਆਂ ਸੀ ਇਹ ਜ਼ਮੀਨਦਾਂ ਦੇ ਮਾਲਕਾਂ ਨੇ, ਅੱਜ ਤੁਸੀਂ ਉਹਨਾਂ ਦਾ ਜੋ ਘਾਣ ਕੀਤਾ, ਭਗਵੰਤ ਮਾਨ ਸਾਹਿਬ, ਭੁਲਾਇਆ ਨਹੀਂ ਜਾਊਗਾ। ਇਹ ਖੁੱਲੇ ਕੇਸ ਗਵਾਹੀ ਦਿੰਦੇ ਨੇ। ਆਉਣ ਵਾਲਿਆਂ ਸਾਲਾਂ ਦੇ ਵਿੱਚ ਇਹ ਸਰਕਾਰ ਦੀ ਇਸ ਧਰਤੀ ਤੋਂ ਜੜ ਪੁੱਟੀ ਜਾਊਗੀ। ਲੋਕ ਕਦੇ ਮਾਫ ਨਹੀਂ ਕਰਨਗੇ। ਤੁਸੀਂ ਪੰਜਾਬ ਨਾਲ ਧੱਕਾ ਕੀਤਾ, ਕਦੇ ਮਾਫ ਨਹੀਂ ਕਰਨਗੇ।